ਆਖਰ ਨੂੰ ਕੰਮ ਆਉਂਦੀ ਕਹਿੰਦੇ ਖਾਧੀ ਚੂਰੀ ਏ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਮਿੱਤਰੋ, ਸਿਹਤ ਤੁਹਾਡੀ ਤਾਂ ਕਾਮਯਾਬ ਰਹੂਗੀ, ਤਾਂ ਤੁਸੀਂ ਐਕਟਿਵ ਰਹੋਗੇ ਜੇਕਰ ਤੁਹਾਡਾ ਖਾਣਾ ਪੀਣਾ ਘੈਂਟ ਹੈ, ਖਾਣਾ ਪੀਣਾ ਤੁਹਾਡਾ ਵਧੀਆ ਹੈ। ਪਰ ਖਾਣਾ ਪੀਣਾ ਵਧੀਆ ਕਿੱਥੇ ਮਿਲਦਾ ਹੈ? ਸੱਜਣੋ, ਅੱਜ ਨਾ ਤੁਹਾਨੂੰ ਉਸ ਪੁਆਇੰਟ ਤੇ ਲੈ ਕੇ ਆਇਆ ਸੰਗਰੂਰ ਸ਼ਹਿਰ ਦੇ ਵਿੱਚ ਘੰਟਾ ਘਰ ਦੇ ਬਿਲਕੁਲ ਨਜ਼ਦੀਕ, ਯਾਨੀ ਕਿ ਡਾਕਖਾਨੇ ਦੇ ਬੈਕ ਸਾਈਡ ਤੇ ਨਾ ਇੱਕ thebestpizza ਨਾਮ ਤੇ ਮਿੱਤਰੋ ਕੈਫੇ ਖੁੱਲਿਆ। ਤੇ ਤੁਹਾਨੂੰ ਵੱਡੀ ਗੱਲ ਦੱਸਦਾ ਵੀ ਇਹ ਕੈਫੇ ਨਾ ਸਾਡੀਆਂ ਪੰਜਾਬਣ ਭੈਣਾਂ ਦੇ ਵੱਲੋਂ ਖੋਲਿਆ ਗਿਆ ਹਨਾ। ਬਹੁਤ ਸੱਜਣ ਕਹਿ ਦਿੰਦੇ ਆ ਵੀ ਨੇਪਾਲੀ ਖਾਣਾ ਵਧੀਆ ਬਣਾਉਂਦੇ ਆ, ਤੇ ਅੱਜ ਮਿੱਤਰੋ ਜਿਹੜੀਆਂ ਭੈਣਾਂ ਲਵੇ ਤੁਹਾਨੂੰ ਲੈ ਕੇ ਆਇਆ ਨਾ, ਬਹੁਤ ਘੈਂਟ ਗੱਲਬਾਤ ਹੈ, ਬਹੁਤ ਘੈਂਟ ਘੈਂਟ ਵੈਸੇ ਵੈਰਾਈਟੀਆਂ ਤਿਆਰ ਕਰਦੇ ਆ। ਤੇ ਅਸੀਂ ਅਕਸਰ ਹੀ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਪੰਜਾਬੀ ਭਰਾਵਾਂ ਦਾ ਸਾਥ ਦੇਣਾ ਚਾਹੀਦਾ, ਪਰ ਜੇਕਰ ਸਾਡੀਆਂ ਧੀਆਂ ਪੰਜਾਬੀ ਭੈਣਾਂ ਹਨਾ ਕੋਈ ਆਪਣਾ ਕੰਮ ਚਲਾਉਂਦੀਆਂ ਨੇ ਤਾਂ ਉੱਥੇ ਕਈ ਵਾਰ ਨਾ ਅਸੀਂ ਸਾਥ ਨਹੀਂ ਦਿੰਦੇ, ਪਰ ਸਾਥ ਦੇਣਾ ਬਣਦਾ ਕਿਉਂਕਿ ਇਹ ਤੁਹਾਡੇ ਵਾਸਤੇ ਹੀ ਤਿਆਰ ਕੀਤਾ ਗਿਆ। ਹਰ ਇੱਕ ਜਿਵੇਂ ਕਹਿ ਦਈਏ ਸੱਜਣ ਮਿੱਤਰ ਦੇ ਭੈਣ ਭਰਾ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਹੈ ਜਦੋਂ ਕੋਈ ਵੀ ਕੰਮ ਚਲਾਉਂਦੇ ਆ ਵੀ ਪੰਜਾਬੀ ਸਾਡਾ ਕਿੰਨਾ ਕੁ ਸਾਥ ਦਿੰਦੇ ਆ। ਤੇ ਸੱਜਣੋ, ਤੁਹਾਡਾ ਵਾਕਈ ਫਰਜ਼ ਬਣਦਾ ਵੀ ਅਸੀਂ ਇਹ ਭੈਣਾਂ ਦਾ ਸਾਥ ਦਈਏ। ਸਾਡੇ ਨਾਲ ਆ ਸਾਡੀ ਭੈਣ ਕਿਰਨ, ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਭੈਣੇ ਸਤਿ ਸ੍ਰੀ ਅਕਾਲ। ਹੋਰ ਭੈਣੇ ਠੀਕ ਹੋ? ਇਹ ਮਾਈਕ ਲਾ ਲਿਓ ਪਹਿਲਾਂ ਤਾਂ। ਤੇ ਭੈਣੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਕੈਫੇ ਖੋਲੇ ਨੂੰ?
2 ਮੰਥ ਹੋਇਆ ਵੀਰੇ।
2 ਮਹੀਨੇ ਹੋ ਗਏ।
ਹਾਂਜੀ।
ਓਕੇ, ਪਹਿਲਾਂ ਕੰਮ ਕਾਰ ਤੁਹਾਡਾ ਕਿਵੇਂ ਚੱਲ ਰਿਹਾ?
ਵਧੀਆ ਵੀਰੇ, ਬਹੁਤ ਹਾਂਜੀ ਹਾਂ, ਆਪਣੀ ਕੁਆਲਿਟੀ ਵਧੀਆ ਹੈ।
ਵਧੀਆ ਚੱਲ ਰਿਹਾ? ਹਾਂਜੀ।
ਤੇ ਸਾਰਾ ਫਾਸਟ ਫੂਡ ਹੈ।
ਜੀ।
ਹਾਂਜੀ, ਇੱਕ ਆਪਣੀ ਸੈਪਰੇਟ ਜਗ੍ਹਾ ਵੀ ਹੈ ਨੀਚੇ ਕੈਬਨਸ, ਔਰ ਪਾਰਟੀ ਹਾਲ ਵੀ ਹੈ, ਅੰਗੇਜਮੈਂਟ ਰੇਜ ਪਾਰਟੀ ਵੀ ਹੈ।
ਅੱਛਾ, ਯਾਨੀ ਕਿ ਇਹ ਕੈਬਨ ਤੋਂ ਇਲਾਵਾ ਹੋਰ ਵੀ ਆਪਣਾ ਬੇਸਮੈਂਟ ਵੀ ਹੈਗਾ?
ਹਾਂਜੀ ਹਾਂਜੀ, ਨੀਚੇ ਹੈਗਾ ਜੀ।
ਠੀਕ ਹੈ ਭੈਣੇ।
ਹਾਂਜੀ।
ਤੇ ਇੱਥੇ ਭੈਣੇ ਤੁਸੀਂ ਕਿਹੜੀ ਕਿਹੜੀਆਂ ਵੈਰਾਈਟੀਆਂ ਮਤਲਬ ਤਿਆਰ ਕਰਦੇ ਹੋ?
ਆਪਣੇ ਲਵੇ ਸਾਰਾ ਫਾਸਟ ਫੂਡ ਹੈ ਵੀਰੇ।
ਹਾਂਜੀ।
ਪੀਜ਼ੇ ਤੋਂ ਲਾ ਬਰਗਰ, ਪੀਜ਼ਾ, ਸੈਂਡਵਿਚ, ਸਾਰਾ ਫਾਸਟ ਫੂਡ ਆ। ਐਂਡ ਗੁੜ ਵਾਲੀ ਚਾਹ ਗਈ ਆਪਣੀ ਸਪੈਸ਼ਲ, ਉਹ ਬਣਾਉਂਦੇ।
ਅੱਛਾ, ਗੁੜ ਵਾਲੀ ਚਾਹ ਜਿਹੜੀ ਮਤਲਬ ਪਹਿਲਾਂ ਲੋਕ ਕਹਿੰਦੇ ਹੁੰਦੇ ਵੀ ਅਸੀਂ ਢਾਬੇ ਤੇ ਪੀਵਾਂਗੇ ਫਲਾਣੇ ਦਾ, ਜਿਵੇਂ ਕਹਿੰਦੀ ਚੰਡੀਗੜ੍ਹ ਨੂੰ ਜਾਈਏ ਵੀ ਭੂਰੇ ਦਾ ਢਾਬਾ ਮਸ਼ਹੂਰ ਹੈ, ਤੇ ਸੰਗਰੂਰ ਦੇ ਵਿੱਚ ਵੀ ਗੁੜ ਵਾਲੀ ਚਾਹ ਤੁਸੀਂ thebestpizza ਦੇ ਹਨਾ ਇੱਥੋਂ ਮਿਲੂ ਆਪਾਂ ਨੂੰ।
ਹਾਂਜੀ, ਆਪਣੀ ਬਹੁਤ ਵਧੀਆ ਕੁਆਲਿਟੀ ਹੈ ਵੀਰੇ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ।
ਓਕੇ, ਤੇ ਆਪਣੇ ਬਾਕੀ ਦੱਸੋਗੇ ਫੁੱਲ ਫਾਰਮ ਦੇ ਵਿੱਚ ਆ ਕੇ ਸਰ?
ਹਾਂਜੀ ਹਾਂ।
ਤੇ ਇੱਕ ਤਾਂ ਬਰਗਰ ਹੋਇਆ, ਪੀਜ਼ਾ ਹੋ ਗਿਆ, ਸੈਂਡਵਿਚ ਹੋ ਗਿਆ, ਇਹ ਸਾਰੀ ਚੀਜ਼ਾਂ ਤੁਸੀਂ ਮਤਲਬ ਇੱਥੇ ਤਿਆਰ ਕਰਦੇ ਹੋ?
ਹਾਂਜੀ। ਹਾਂਜੀ ਹਾਂ, ਅਸੀਂ ਆਪਣੇ ਆਪ ਤਿਆਰ ਕਰਦੇ ਹਾਂ ਸਰ।
ਠੀਕ ਹੈ ਭੈਣੇ।
ਹਾਂਜੀ।
ਤੇ ਭੈਣੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਕਈ ਨਾ ਸਾਡੇ ਭੈਣ ਭਰਾ ਇਹ ਡਰ ਜਾਂਦੇ ਵੀ ਪਤਾ ਨਹੀਂ ਕੋਈ ਰੇਟ ਹਾਈ ਨਾ ਹੋਵੇ।
ਨਹੀਂ ਸਰ, ਆਪਣਾ ਰੇਟ ਸਟਾਰਟਿੰਗ ਹੈ ਜੀ 90 ਤੋਂ, 90 ਰੁਪਏ ਤੋਂ ਸਟਾਰਟ ਹੈ ਪੀਜ਼ੇ ਦਾ ਰੇਟ।
ਠੀਕ ਹੈ ਜੀ।
ਹਾਂਜੀ, ਆਪਣੇ ਰੇਟ ਬਹੁਤ ਘੱਟ ਨੇਗੇ ਹੋਰਾਂ ਕੈਫਿਆਂ ਨਾਲੋਂ ਅਤੇ ਆਪਣੀ ਕੁਆਲਿਟੀ ਵਾਈਜ਼ ਬਹੁਤ ਵਧੀਆ ਚੀਜ਼ ਆ।
ਠੀਕ ਹੈ ਭੈਣੇ। ਇਹ ਭੈਣੇ ਸਾਰਾ ਕੁਝ ਤੁਸੀਂ ਮਤਲਬ ਇੱਥੇ ਹੀ ਤਿਆਰ ਕਰਦੇ ਹੋ?
ਜ਼ਿਆਦਾ। ਹਾਂਜੀ ਹਾਂ, ਆਪਣਾ ਕਿਚਨ ਅੰਦਰ। ਆਪਾਂ ਸਾਰਾ ਕੁਛ ਇੱਥੇ ਹੀ ਬਣਾਉਂਦੇ ਹਾਂ।
ਠੀਕ ਹੈ ਜੀ। ਵੀ ਹਾਂ, ਕਸਟਮਰ ਆਉਂਦਾ।
ਕਸਟਮਰ ਆਉਂਦਾ ਹੈ, ਕਸਟਮਰ ਨੂੰ ਫਰੈਸ਼ ਚੀਜ਼ ਆਪਾਂ ਸਰਵ ਕਰਦੇ ਹਾਂ ਵੀਰੇ।
ਓਕੇ, ਜਦੋਂ ਆਰਡਰ ਕਰਦੇ ਆਪਾਂ ਜਲਦੀ ਤਿਆਰ ਕਰਦੇ ਹਾਂ।
ਹਾਂਜੀ।
ਓਕੇ, ਕਈ ਨਾ ਆਪਣੇ ਮੈਂ ਕੈਫਿਆਂ ਦੇ ਵਿੱਚ ਦੇਖਿਆ ਪਹਿਲਾਂ ਮਤਲਬ ਪਾਣੀ ਦੀ ਬੋਟਲ ਰੱਖ ਦਿੰਦੇ ਆ।
ਨਹੀਂ ਵੀਰੇ, ਆਪਣੇ ਪਾਣੀ ਵੀ ਆਪਾਂ ਖੁਦ ਸਰਵ ਕਰਦੇ ਹਾਂ।
ਹਾਂਜੀ।
ਆਪਾਂ ਕੋਈ ਚਾਰਜਿਸ ਨਹੀਂ, ਪਾਣੀ ਵੀ ਆਪਾਂ ਇੱਦਾਂ ਹੀ ਕਸਟਮਰ ਮੰਗਦੇ ਆ, ਉਹਨਾਂ ਨੂੰ ਫਿਲਟਰ ਵਾਲਾ ਪਾਣੀ ਦਿੰਦੇ ਹਾਂ।
ਅੱਛਾ, ਉਹ ਤੁਸੀਂ ਬਿਲਕੁਲ ਫ੍ਰੀ ਦਿੰਦੇ ਹੋ?
ਹਾਂਜੀ, ਬਿਲਕੁਲ ਫ੍ਰੀ ਦਿੰਦੇ ਹਾਂ ਜੀ।
ਓਕੇ, ਨਹੀਂ ਇਹਦਾ ਆਮ ਰੇਟ ਵੀ 25 ਤੋਂ 30 ਰੁਪਏ ਲੈ ਲੈਂਦੇ ਆ ਬੋਤਲ ਦੇ ਹਨਾ, ਪਰ ਉਹ ਤੁਹਾਡਾ ਬਿਲਕੁਲ ਫ੍ਰੀ ਆ।
ਹਾਂਜੀ ਹਾਂਜੀ। ਹਾਂਜੀ, ਉਹ ਆਪਾਂ ਬਿਲਕੁਲ ਫ੍ਰੀ ਦਿੰਦੇ ਹਾਂ।
ਠੀਕ ਆ ਭੈਣੇ। ਤੇ ਇਹ ਤਾਂ ਹੋ ਗਈ ਗੱਲ ਇੱਥੋਂ ਦੀ, ਤੁਸੀਂ ਜਿਵੇਂ ਕਹਿੰਦੀ ਵੀ ਗੁੜ ਵਾਲੀ ਚਾਹ ਹਨਾ ਅਸੀਂ ਇੱਥੇ ਤਿਆਰ ਕਰਦੇ ਹਾਂ, ਬਾਕੀ ਬਰਗਰ ਪੀਜ਼ਾ ਹੋ ਗਿਆ, ਸੈਂਡਵਿਚ ਹੋ ਗਿਆ ਹਨਾ।
ਹਾਂਜੀ। ਹਾਂਜੀ ਵੀਰੇ।
ਤੇ ਬਾਕੀ ਆਪਾਂ ਬੇਸਮੈਂਟ ਵੀ ਦੇਖੀਏ ਭੈਣੇ ਹਨਾ।
ਹਾਂਜੀ ਹਾਂ, ਆਪਣੇ ਨੀਚੇ ਹੈ ਜੀ।
ਤੇ ਸੱਜਣੋ, ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਕਿਉਂਕਿ ਸਾਡੀਆਂ ਪੰਜਾਬਣ ਭੈਣਾਂ ਨੇ ਹਨਾ, ਤੇ ਸਾਡੀਆਂ ਜਿਵੇਂ ਕਹਦੀਏ ਧੀਆਂ ਰਾਣੀਆਂ ਨੇ, ਇੱਥੇ ਇੱਕ ਬੜਾ ਵਧੀਆ ਉਪਰਾਲਾ ਜਿਹੜਾ ਇਹਨਾਂ ਦਾ ਇਹ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਨਹੀਂ ਆਪਣੀਆਂ ਪੰਜਾਬ ਦੀਆਂ ਕੁੜੀਆਂ ਵੈਸੇ ਹੀ ਆਈਲੈਟਸ ਕਰਕੇ ਫੋਰਨ ਕੰਟਰੀ ਨੂੰ ਜਾ ਰਹੀਆਂ ਨੇ ਆਪਣੇ, ਸਹੀ ਗੱਲ ਆ?
ਹਾਂਜੀ ਵੀਰੇ।
ਤੁਹਾਡੇ ਦਿਲ ਦੇ ਵਿੱਚ ਨਹੀਂ ਆਇਆ ਵੀ ਅਸੀਂ ਵੀ ਮਤਲਬ ਕੈਨੇਡਾ ਅਮਰੀਕਾ ਨੂੰ ਚਲੇ ਜਾਈਏ?
ਨਹੀਂ ਵੀਰੇ, ਜਦੋਂ ਇੱਥੇ ਹੀ ਆਪਣਾ ਕੰਮ ਵਧੀਆ ਚੱਲ ਰਿਹਾ, ਆਪਾਂ ਇੱਥੇ ਹੀ ਕੰਮ ਕਰੀਏ।
ਹਾਂਜੀ, ਸਹੀ ਗੱਲ ਆ। ਮਿੱਤਰੋ, ਇਹ ਨਾ ਵਾਕਈ ਯਾਰ ਜਿਵੇਂ ਕਹਦੀਏ ਵਧੀਆ ਗੱਲਬਾਤ ਹੈ ਨਾ, ਭੈਣ ਦੀ ਸੋਚ ਹੈ ਵੀ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਹੀ ਇੱਥੇ ਕਾਮਯਾਬ ਹੋਣਾ, ਇੱਥੇ ਕੰਮ ਵਧੀਆ ਚੱਲ ਰਿਹਾ।
ਹਾਂਜੀ। ਇਹ ਆਪਣੀ ਬੇਸਮੈਂਟ ਹੈ, ਇੱਥੇ 100 ਪਲੱਸ ਸੀਟਿੰਗ ਆ, ਅੰਗੇਜਮੈਂਟ ਪਾਰਟੀ।
ਅੱਛਾ, ਚਾਹੇ ਇੰਗੇਜਮੈਂਟ ਪਾਰਟੀ ਹੋਵੇ, ਚਾਹੇ ਕਿਸੇ ਦਾ ਬਰਥਡੇ ਪਾਰਟੀ ਹੋਵੇ ਹਨਾ।
ਹਾਂਜੀ, ਚਾਹੇ ਬਰਥਡੇ ਪਾਰਟੀ ਹੋਵੇ, ਇਹ ਆਪਣੀ 100 ਤੋਂ ਪਲੱਸ ਸੀਟਿੰਗ ਹੈ।
ਓਕੇ, ਬਹੁਤ ਜਿਵੇਂ ਕਹਦੀਏ ਸੱਜਣੋ ਮਿੱਤਰੋ ਨਾ, ਬਹੁਤ ਘੈਂਟ ਤਿਆਰ ਕੀਤਾ ਹੋਇਆ।
ਹਾਂਜੀ।
ਤੇ ਵੀ ਚਾਹੇ ਤੁਸੀਂ ਆ ਕੇ ਧਰਮੇ ਸਾਰੀ ਕੁਰਸੀਆਂ ਦਿਖਾ ਵੀ ਵਧੀਆ, ਜਿਵੇਂ ਕਹਿੰਦੇ ਨੇ ਇੱਕ ਲਗਜ਼ਰੀ ਸੋਫੇ ਹੁੰਦੇ ਆ ਹਨਾ, ਜਿਸ ਤਰ੍ਹਾਂ ਉਸੇ ਤਰ੍ਹਾਂ ਤੁਹਾਨੂੰ ਫੀਲ ਆਊ ਯਾਰ ਇੱਥੇ ਬੈਠ ਕੇ, ਕੋਈ ਸ਼ੋਰ ਸ਼ਰਾਬਾ ਨਹੀਂ ਤੇ ਪੂਰਾ ਘੈਂਟ ਗੱਲਬਾਤ ਹੈ। ਜਿਵੇਂ ਇੱਧਰ ਜਿਵੇਂ ਆਪਣੇ ਕਈ ਵਾਰ ਮੇਨ ਗੈਸਟ ਆ ਜਾਂਦੇ ਆ ਹਨਾ ਜੀ, ਤੇ ਇਹ ਉਹਨਾਂ ਵਾਸਤੇ ਜਿਵੇਂ ਕਹਿੰਦੀ ਇੱਧਰ ਹਨਾ ਸੋਫੇ ਵਗੈਰਾ ਲੱਗੇ ਹੋਏ ਆ।
ਮੈਂ ਹਾਂਜੀ।
ਤੇ ਇੱਥੇ ਮਿਊਜ਼ਿਕ ਦਾ ਵੀ ਪ੍ਰਬੰਧ ਹੈਗਾ ਆਪਣੇ ਹਨਾ, ਮਿਊਜ਼ਿਕ ਦਾ ਪ੍ਰਬੰਧ ਹੈਗਾ।
ਹਾਂਜੀ ਵੀਰੇ।
ਤੇ ਮੈਂ ਕਹਿਣਾ ਵਾੜੇ ਕੋਈ ਪਾਰਟੀ ਸ਼ਾਇਦ ਮਨਾ ਕੇ ਗਏ ਹੋਣੇ ਇੱਥੇ ਹਨਾ।
ਹਾਂਜੀ, ਬਰਥਡੇ ਪਾਰਟੀਆਂ ਚੱਲਦੀਆਂ ਰਹਿੰਦੀਆਂ ਨੇ ਆਪਣੀ। ਤੇ ਉਧਰ ਆਪਣੇ ਸੈਪਰੇਟ ਆ ਗਏ ਜੀ ਕੈਬਨਸ, ਅਗਰ ਕਿਸੇ ਨੇ ਸੈਪਰੇਟ ਬੈਠਣਾ ਹੋਵੇ ਤਾਂ ਉਹ ਆਪਣੇ ਕੈਬਨਸ ਉਧਰ ਨੇ।
ਤੇ ਦੇਖ ਅੱਛਾ ਆਪਣੇ ਅੱਛਾ, ਕਈ ਵਾਰ ਫੈਮਿਲੀ ਦੇ ਨਾਲ ਹਨਾ ਅਗਲਾ ਕਹਿੰਦਾ ਵੀ ਥੋੜਾ ਜਿਹਾ ਸਾਈਡ ਤੇ ਹੋ ਕੇ ਚਲੋ ਪ੍ਰਾਈਵੇਸੀ ਹੁੰਦੀ ਹੈ ਹਨਾ, ਤੇ ਉਹਨਾਂ ਵਾਸਤੇ ਇਹ ਇੱਧਰ ਹੈ।
ਹਾਂਜੀ। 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 ਹਾਂਜੀ।
ਬਿਲਕੁਲ ਜਿਵੇਂ ਕਿ ਪ੍ਰਾਈਵੇਸੀ ਹੈ, ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਨਾ 10 ਮਿੰਟ, 15 ਮਿੰਟ, 20 ਮਿੰਟ, ਚਲੋ ਜੋ ਵੀ ਤੁਸੀਂ ਹਨਾ ਤੇ ਇੱਥੇ ਬੈਠ ਸਕਦੇ ਹੋ। ਤੇ ਬਾਕੀ ਪੂਰਾ ਹੀ ਘੈਂਟ ਅਰੇਂਜਮੈਂਟ ਹੈ। ਇੱਥੋਂ ਆਪਣੇ 150 ਤੋਂ 200 ਬੰਦਾ ਦੱਸਿਆ ਤੁਸੀਂ ਨੇ, 100-150 ਬੰਦੇ ਦਾ ਅਰੇਂਜਮੈਂਟ ਇੱਥੇ ਹੈਗਾ।
ਹਾਂਜੀ ਵੀਰੇ।
ਤੇ ਉੱਪਰ ਵੀ ਮਤਲਬ ਹਨਾ।
ਹਾਂਜੀ।
ਹਾਂ, ਤੇ ਸੱਜਣੋ ਜਰੂਰ ਨਾ ਇੱਕ ਵਾਰੀ ਇੱਥੇ ਤੁਸੀਂ ਆ ਕੇ ਜਾਇਓ। ਆਪਣੇ ਆਪਣੀ ਲੋਕੇਸ਼ਨ ਦੱਸਿਓ ਕਿੱਥੇ ਜੇ ਆਪਣਾ ਪੈ ਜਾਂਦਾ।
ਇਹ ਪੋਸਟ ਆਫਿਸ ਦੀ back side, back side near ਘੰਟਾ, ਹਾਂਜੀ, ਨੀਅਰ ਘੰਟਾ ਘਰ, ਦਾ best pizza।
post office ਦੀ ਬੈਕ side, ਯਾਨੀ ਕਿ ਡਾਕਖਾਨੇ ਦੀ ਬੈਕ ਸਾਈਡ। ਹਾਂਜੀ, Okay, ਦਾ ਬੈਸਟ ਪੀਜ਼ਾ ਦੇ ਨਾਮ ਤੇ ਕੈਫੇ ਆ ਭੈਣ ਹੋਰਿਆਂ ਦਾ। ਜਰੂਰ ਸਾਰੇ ਪੰਜਾਬੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਤੁਸੀਂ ਜਰੂਰ ਨਾ ਇੱਥੇ ਆ ਕੇ ਵਿਜ਼ਿਟ ਕਰਿਓ, ਜਰੂਰ ਇੱਕ ਵਾਰੀ ਇਹ ਭੈਣ ਹੋਰਿਆਂ ਨੂੰ ਮਿਲ ਕੇ ਜਾਇਓ। ਤੇ ਜਰੂਰ ਪੰਜਾਬੀ ਬੰਦਿਆਂ ਨੂੰ ਤਾਂ ਵੈਸੇ ਹੀ ਹੌਸਲਾ ਹੋ ਜਾਂਦਾ ਵੀ ਪੰਜਾਬੀ ਸਾਡਾ ਸਾਥ ਦੇ ਰਹੇ ਆ ਹਨਾ।
ਹਾਂਜੀ।
ਤੇ ਨੰਬਰ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਆਪਾਂ ਸਕਰੀਨ ਦੇ ਉੱਪਰ ਚਲਾਤੇ। ਦਾ ਬੈਸਟ ਪੀਜ਼ਾ ਹਮੇਸ਼ਾ ਯਾਦ ਰੱਖਿਓ। ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।